ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਬਾਬਾ ਸਾਧੂ ਸਿੰਘ ਜੀ ਨਾਲ ਹੋਈ। ਇੱਕ ਤੋਂ ਬੇਅੰਤ ਸ੍ਰੀ ਬਾਬਾ ਨੰਦ ਜੀ ਮਹਾਰਾਜ ਪੰਜ ਭੂਤਕ ਚੋਲਾ ਛੱਡ ਕੇ ਸੰਗਤਾਂ ਨੂੰ ਸਦੀਵੀ ਵਿਛੋੜਾ ਦੇ ਕੇ ਨਿਰੰਕਾਰ ਵਿੱਚ ਅਭੇਦ ਹੋ ਗਏ। ਪਿੱਛੇ ਜੋ ਬਿਹੰਗਮ ਸੀ, ਸਭ ਯਤੀਮਾਂ ਦੀ ਤਰ੍ਹਾਂ ਹੋ ਗਏ। ਜਿਵੇਂ ਕਿਸੇ ਕੋਲ ਲੱਖ ਰੁਪਇਆ ਹੋਵੇ ਤੇ ਉਸ ਪਾਸੋਂ ਕੋਈ ਖੋਹ ਲਵੇ ਜਾਂ ਗੁਆਚ ਜਾਵੇ, ਜੋ ਦੁੱਖ ਉਸ ਨੂੰ ਹੁੰਦਾ ਹੈ ਉਹੀ ਜਾਣਦਾ ਹੈ। ਤਿਵੇਂ ਹੀ ਸਾਡੇ ਪਾਸੋਂ ਨਿਰੰਕਾਰ ਨੇ ਬਾਬਾ ਜੀ ਨੂੰ ਬੁਲਾ ਲਿਆ, ਕਿਉਂਕਿ ਡਾਢੇ ਨਾਲ ਕਿਸੇ ਦਾ ਜ਼ੋਰ ਨਹੀਂ। ਪਿੱਛੇ ਬਿਹੰਗਮ ਵਿਚਾਰੇ ਯਤੀਮਾਂ ਦੀ ਤਰ੍ਹਾਂ ਹੋ ਗਏ, ਕਿਉਂਕਿ ਬਾਬਾ ਜੀ ਦੇ ਨਾਲ ਕਿਸੇ ਬਿਹੰਗਮ ਦਾ ਕੋਈ ਬਚਨ ਨਹੀਂ ਹੋ ਸਕਿਆ। ਇੱਕ ਵਾਰ ਬਾਬਾ ਜੀ ਨੇ ਕਿਹਾ ਕਿ ਬਿਹੰਗਮਾਂ ਨੂੰ ਬੁਲਾਓ, ਉਹਨਾਂ ਦੀਆਂ ਡਿਊਟੀਆਂ ਵੰਡ ਦੇਈਏ। ਅੱਗੋਂ ਕਵੀ ਜੀ ਨੇ ਕਿਹਾ, ਪਾਤਸ਼ਾਹ, ਡਾਕਟਰ ਕਹਿੰਦਾ ਹੈ ਆਪ ਬੋਲੋ ਨਾ, ਕਿਉਂਕਿ ਬੋਲਣ ਨਾਲ ਖੇਚਲ ਹੁੰਦੀ ਹੈ। ਅੱਗੋਂ ਬਾਬਾ ਜੀ ਚੁੱਪ ਕਰ ਗਏ। ਹੁਣ ਜਿਤਨਾ ਜਿਤਨਾ ਕਿਸੇ ਦਾ ਬਾਬਾ ਜੀ ਨਾਲ ਪਿਆਰ ਸੀ, ਉਤਨਾ ਉਤਨਾ ਹੀ ਉਸ ਨੂੰ ਵਿਛੋੜੇ ਦਾ ਦੁੱਖ ਮਹਿਸੂਸ ਹੋਣ ਲੱਗਿਆ, ਕਿਉਂਕਿ ਇਹ ਵਿਰਕਤੀ ਠਾਠ ਸੀ। ਜਦੋਂ ਵੀ ਬਾਬਾ ਜੀ ਦੂਸਰੀ ਜਗ੍ਹਾ ਬਦਲਦੇ ਸੀ ਤਾਂ ਕੁਟੀਆਂ ਨੂੰ ਅੱਗ ਲਵਾ ਦਿੰਦੇ ਸੀ ਜਾਂ ਢੁਹਾ ਦਿੰਦੇ ਸੀ ਜਾਂ ਫਿਰ ਉਸ ਜਗ੍ਹਾ 'ਤੇ ਮੁੜ ਕੇ ਆਸਣ ਨਹੀਂ ਸੀ ਲਾਉਂਦੇ। ਇੱਕ ਤਾਂ ਇਹ ਵੱਡਾ ਤਿਆਗ ਸੀ, ਦੂਜਾ ਜਿਸ ਜਗ੍ਹਾ 'ਤੇ ਰਹਿੰਦੇ ਸੀ ਉਹ ਜਗ੍ਹਾ ਜ਼ਿਮੀਂਦਾਰਾਂ ਦੇ ਨਾਮ ਹੁੰਦੀ ਸੀ। ਫਿਰ ਪੈਸਾ ਨਾ ਆਪ ਰੱਖਦੇ ਸੀ ਅਤੇ ਨਾ ਹੀ ਆਪਣੇ ਸੇਵਕ ਨੂੰ ਰੱਖਣ ਦਿੰਦੇ ਸੀ। ਹੋਰ ਪ੍ਰਸ਼ਾਦਾ ਨਾ ਕਿਸੇ ਪਾਸੋਂ ਮੰਗਦੇ ਸੀ ਅਤੇ ਨਾ ਇੱਥੇ ਪਕਾਉਣ ਦਾ ਕੋਈ ਸਾਧਨ ਸੀ। ਜੋ ਨਿਰੰਕਾਰ ਭੇਜਦਾ ਹੈ ਉਹ ਛਕ ਲੈਂਦੇ ਸਨ। ਬਿਹੰਗਮ ਵਿਚਾਰੇ ਬੜੇ ਉਦਾਸ ਸਨ। ਮੰਗਣ ਦਾ ਵੱਲ ਨਹੀਂ ਆਉਂਦਾ, ਰਸੀਦ ਕੱਟਣੀ ਇਹ ਮਰਿਆਦਾ ਦੇ ਉਲਟ ਹੈ, ਚਲਾਕੀ ਚੁਸਤੀ ਆਉਂਦੀ ਨਹੀਂ, ਹੁਣ ਕਰਨ ਤਾਂ ਕੀ ਕਰਨ? ਕਿਉਂਕਿ ਬਾਬਾ ਜੀ ਦੇ ਦੁਸਹਿਰੇ ਤੋਂ ਬਾਅਦ 10-12 ਪੀਪੇ ਬਦਾਮ ਰੋਗਨ ਦੇ ਬਚੇ ਸਨ, 40-50 ਟੀਨ ਘਿਓ ਦੇ ਬਚੇ ਸਨ, ਹੋਰ ਬਾਬਾ ਜੀ ਦੇ ਬੇਅੰਤ ਕੀਮਤੀ ਬਸਤਰ ਸਨ। ਬਾਬਾ ਜੀ ਦੇ ਜੋੜੇ ਮਾਲਾ ਸਿਮਰਨੇ ਚੁਸਤ ਚਲਾਕ ਬੰਦਿਆਂ ਨੇ ਸ਼ਰਧਾਲੂ ਸਤਸੰਗੀਆਂ ਨੂੰ ਵੇਚਣੇ ਸ਼ੁਰੂ ਕਰ ਦਿੱਤੇ। ਹੋਰ ਜ਼ਿਮੀਂਦਾਰਾਂ ਪਾਸੋਂ ਹਾੜੀ ਸਾਉਣੀ ਦਾਣੇ ਲੈਣੇ ਸ਼ੁਰੂ ਕਰ ਦਿੱਤੇ। ਇਹੋ ਜਿਹੇ ਅਨਰਥ ਨੂੰ ਤੱਕ ਕੇ ਬਿਹੰਗਮ ਠਾਠ ਤੋਂ ਜਾਣੇ ਸ਼ੁਰੂ ਹੋ ਗਏ। ਹੌਲੀ ਹੌਲੀ ਕਾਫੀ ਬਿਹੰਗਮ ਠਾਠ ਨੂੰ ਛੱਡ ਗਏ। ਬਾਕੀ ਪੁੰਨਿਆ ਤੇ ਬਾਬਾ ਡਰੋਲੀ ਜੀ ਨੇ ਆ ਕੇ ਮਿਲ ਮਿਲਾ ਕੇ ਅਖੰਡ ਪਾਠ ਕਰ ਦੇਣਾ ਤੇ ਕੀਰਤਨ ਵਾਸਤੇ ਸੰਤ ਸੁਜਾਨ ਸਿੰਘ ਜੀ ਨੇ ਆ ਜਾਣਾ, ਪੁੰਨਿਆ ਕਰਕੇ ਵਾਪਸ ਚਲੇ ਜਾਣਾ। ਇਸ ਤਰ੍ਹਾਂ ਦਾ ਵਾਤਾਵਰਨ ਦੇਖ ਕੇ ਬਾਬਾ ਈਸ਼ਰ ਸਿੰਘ ਜੀ ਦੇਹਰਾਦੂਨ ਚਲੇ ਗਏ। ਕੁਝ ਦਿਨ ਮਗਰੋਂ ਬਾਗੇ ਚਿੱਠੀ ਭੇਜੀ, ਗੁਰਮੁਖ ਸਿਆਂ, ਸਾਨੂੰ ਠਾਠ ਵਿੱਚੋਂ ਸਾਜ਼ ਮਿਲ ਗਏ ਹਨ, ਜੇ ਤੁਸੀਂ ਸਾਜ਼ ਸਾਡੇ ਵਾਸਤੇ ਲਏ ਹਨ ਤਾਂ ਵਰਤ ਲਵੋ। ਭਾਵ ਜਿਵੇਂ ਤੁਹਾਡਾ ਚਿੱਤ ਕਰਦਾ ਹੈ ਕਰ ਲਓ, ਸਾਨੂੰ ਸਾਜ਼ ਨਹੀਂ ਚਾਹੀਦੇ। ਚਿੱਠੀ ਮਿਲਣ ਪਰ ਜੋੜੀ ਤਾਂ ਦਾਸ ਨੇ ਰੱਖ ਲਿੱਤੀ, ਕਿਉਂਕਿ ਆਪ ਨੂੰ ਵਜਾਉਣੀ ਪੈਂਦੀ ਸੀ, ਤੇ ਜੋ ਵਾਜਾ ਸੰਤ ਸਾਧੂ ਸਿੰਘ ਜੀ ਨੇ ਖਰੀਦਿਆ ਸੀ ਉਹ ਵਾਪਸ ਮਾਸਟਰ ਇੰਦਰ ਸਿੰਘ ਨੂੰ ਦੇ ਦਿੱਤਾ।
ਹੁਣ ਸੰਤ ਸਾਧੂ ਸਿੰਘ ਜੀ ਤੇ ਮੈਂ ਸੋਚਿਆ ਰਹਿਣਾ ਤਾਂ ਅਸੀਂ ਇਕੱਠਿਆਂ ਨੇ ਹੈ, ਕੰਮ ਆਪਣੇ ਵੱਖਰੇ ਵੱਖਰੇ ਹਨ, ਕਿਉਂਕਿ ਸੰਤ ਸਾਧੂ ਸਿੰਘ ਜੀ ਦਾ ਕੰਮ ਜ਼ਿਮੀਂਦਾਰਾਂ ਦਾ ਹੈ ਤੇ ਮੇਰਾ ਕੰਮ ਜੋੜੀ ਦਾ ਰਾਗੀਆਂ ਨਾਲ ਹੈ। ਮੰਗਣਾ ਸਾਨੂੰ ਆਉਂਦਾ ਨਹੀਂ, ਰੋਟੀ ਦਾ ਨਿਰਬਾਹ ਕਿਸ ਤਰ੍ਹਾਂ ਬਣੇ। ਇਸ ਗੱਲ ਨੂੰ ਮੁੱਖ ਰੱਖ ਕੇ ਗੋਜਰੇ ਮੰਡੀ ਇੱਕ ਦੁਕਾਨ ਸਾਈਕਲਾਂ ਦੀ ਪਾਈ, ਪਰ ਇੱਕ ਤਾਂ ਸਾਨੂੰ ਦੁਕਾਨਦਾਰੀ ਦਾ ਤਜਰਬਾ ਨਹੀਂ ਸੀ, ਦੂਜਾ ਦੁਕਾਨ ਬਿਨਾਂ ਝੂਠ ਫਰੇਬ ਤੋਂ ਚੱਲਦੀ ਨਹੀਂ। ਇਸ ਕਾਰਨ ਮਹੀਨਾ ਕੁ ਦੁਕਾਨ ਕੀਤੀ, ਫਿਰ ਮਨ ਉਚਾਟ ਹੋਇਆ, ਘਾਟਾ ਵਾਧਾ ਕਰਕੇ ਦੁਕਾਨ ਵੇਚ ਛੱਡੀ। ਹੁਣ ਕੁਝ ਚਿਰ ਮਗਰੋਂ ਤੀਰਥ ਯਾਤਰਾ ਕਰਨ ਦਾ ਪ੍ਰੋਗਰਾਮ ਬਣਾ ਲਿਆ। ਕਿਤੇ ਪੈਦਲ, ਕਿਤੇ ਗੱਡੀ ਤੇ ਜਿਵੇਂ ਵੀ ਪ੍ਰੋਗਰਾਮ ਬਣਦਾ ਗਿਆ, ਗੋਜਰੇ ਤੋਂ ਚੱਲ ਕੇ ਅੰਬਾਲੇ ਤੱਕ ਪਹੁੰਚੇ। ਇੱਥੇ ਸਰਦਾਰ ਮਹਿੰਦਰ ਸਿੰਘ ਦਿੱਲੀ ਵਾਲਾ ਮਿਲਟਰੀ ਵਿੱਚ ਕੋਈ ਅਫਸਰ ਸੀ, ਇਸ ਦੇ ਪਾਸ 10 ਕੁ ਦਿਨ ਠਹਿਰੇ। ਇਸ ਨੇ ਦੋ ਪਾਸ 6-6 ਮਹੀਨੇ ਦੇ ਅੰਬਾਲੇ ਤੋਂ ਹਜ਼ੂਰ ਸਾਹਿਬ ਬੰਬਈ ਤੱਕ ਬਣਵਾ ਦਿੱਤੇ। ਇੱਥੋਂ ਹੌਲੀ ਹੌਲੀ ਦਿੱਲੀ, ਆਗਰਾ, ਮਥੁਰਾ, ਗਵਾਲੀਅਰ, ਭੋਪਾਲ, ਮਨਮਾੜ, ਹਜ਼ੂਰ ਸਾਹਿਬ ਮਹੀਨੇ ਸਵਾ ਵਿੱਚ ਪਹੁੰਚੇ। ਇੱਥੇ 3 ਕੁ ਮਹੀਨੇ ਲੰਗਰ ਦੀ ਸੇਵਾ ਕੀਤੀ। ਇੱਥੋਂ ਚੱਲ ਕੇ ਹੌਲੀ ਹੌਲੀ ਬੰਬਈ ਪਹੁੰਚੇ। ਬੰਬਈ ਮਹੀਨਾ ਕੁ ਰਹੇ। ਕੁਝ ਦਿਨ ਬੋਰੀ ਬੰਦਰ ਰਹੇ ਤੇ ਕੁਝ ਦਿਨ ਦਾਦਰ ਗੁਰਦੁਆਰੇ ਦੀ ਸੇਵਾ ਕਰਦੇ ਰਹੇ, ਕਿਉਂਕਿ ਉਹਨਾਂ ਦਿਨਾਂ ਵਿੱਚ ਦਾਦਰ ਗੁਰਦੁਆਰੇ ਦੀ ਜਗ੍ਹਾ ਖਰੀਦੀ ਸੀ ਤੇ ਥੋੜ੍ਹੀ ਸੇਵਾ ਨਾਲ ਇੱਕ ਟੈਂਪਰੇਰੀ ਹਾਲ ਕਮਰਾ ਬਣਾ ਕੇ ਪ੍ਰਕਾਸ਼ ਕੀਤਾ ਹੋਇਆ ਸੀ। ਇੱਥੇ ਵੀ ਕੁਝ ਦਿਨ ਠਹਿਰੇ। ਹੁਣ ਇੱਥੋਂ ਵਾਪਸ ਹੌਲੀ ਹੌਲੀ ਨਾਨਕਸਰ ਪਹੁੰਚੇ। ਇੱਥੇ ਕੁਝ ਦਿਨ ਠਹਿਰ ਕੇ ਵਾਪਸ ਆਪਣੇ ਆਪਣੇ ਘਰ ਪਹੁੰਚੇ ਤੇ ਕੁਝ ਸਮਾਂ ਬਿਤਾਇਆ। ਫਿਰ ਬਰਸੀ ਤੇ ਨਾਨਕਸਰ ਆ ਗਏ। ਇੱਥੇ ਬਾਬਾ ਈਸ਼ਰ ਸਿੰਘ ਜੀ ਵੀ ਆਏ ਹੋਏ ਸਨ। ਬਰਸੀ ਪਰ ਦਰਸ਼ਨ ਮੇਲਾ ਕੀਤਾ ਕਰਿਆ। ਹੁਣ ਬਾਬਾ ਈਸ਼ਰ ਸਿੰਘ ਜੀ ਵਾਪਸ ਦੇਹਰਾਦੂਨ ਚਲੇ ਗਏ। ਸਾਲ ਭਰ ਪਹਿਲਾਂ ਦੀ ਤਰ੍ਹਾਂ ਬਿਤਾਇਆ। ਇੱਥੇ ਮੈਂ ਤੇ ਸੰਤ ਸਾਧੂ ਸਿੰਘ ਜੀ ਵਾਪਸ ਘਰਾਂ ਨੂੰ ਚਲੇ ਗਏ। ਮੈਂ ਤਾਂ ਆਪਣੇ ਪਿੰਡ ਬਾਗੇ ਜ਼ਿਲ੍ਹਾ ਝੰਗ ਵਿੱਚ ਚਲਾ ਗਿਆ। ਸੰਤ ਸਾਧੂ ਸਿੰਘ ਜੀ 263 ਚੱਕ ਭੰਗਵਾ ਪਿੰਡ ਜ਼ਿਲ੍ਹਾ ਲਾਇਲਪੁਰ ਵਿੱਚ ਚਲੇ ਗਏ। ਇੱਥੇ ਆਪਣੇ ਘਰ ਹੀ ਰਹਿਣ ਬਹਿਣ ਕੀਤਾ। ਕਦੇ ਕਦੇ ਆਪਸ ਵਿੱਚ ਇੱਕ ਦੂਜੇ ਦੇ ਪਿੰਡ ਆਉਂਦੇ ਜਾਂਦੇ ਰਹਿਣਾ। ਇਸ ਤਰ੍ਹਾਂ ਸਾਲ ਬਾਅਦ ਦੂਸਰੀ ਬਰਸੀ ਤੇ nanaksarkaleran ਪਹੁੰਚੇ। ਬਰਸੀ ਤੋਂ ਬਾਅਦ ਬਾਬਾ ਈਸ਼ਰ ਸਿੰਘ ਜੀ ਝੋਰੜੀ ਪਹੁੰਚੇ ਤੇ ਸੰਤ ਸਾਧੂ ਸਿੰਘ ਜੀ ਆਪਣੇ ਪਿੰਡ ਲਾਇਲਪੁਰ ਪਹੁੰਚੇ ਤੇ ਦਾਸ ਗੁਰਮੁਖ ਸਿੰਘ ਕੁਝ ਦਿਨ ਨਾਨਕਸਰ ਹੀ ਠਹਿਰ ਗਿਆ। ਕੁਝ ਦਿਨ ਬਾਅਦ ਬਸੀਆਂ ਵਾਲਾ ਬੁੜਾ ਈਸ਼ਰ ਸਿੰਘ ਗਾਗਰੀਆ ਬਾਬਾ ਜੀ ਨੇ ਮੇਰੇ ਪਾਸ ਨਾਨਕਸਰ ਭੇਜਿਆ। ਬੁੜੇ ਨੇ ਮੈਨੂੰ ਸੁਨੇਹਾ ਦਿੱਤਾ, ਕਹਿਣ ਲੱਗਿਆ, ਬਾਬਾ ਜੀ ਨੇ ਇੱਕ ਤਾਂ ਉੱਨ ਦੀ ਮਾਲਾ ਮੰਗੀ ਹੈ ਤੇ ਦੂਜਾ ਕਿਹਾ ਹੈ ਕਿ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਸਾਨੂੰ ਝੋਰੜੀ ਆ ਕੇ ਮਿਲੇ। ਇਸ ਤਰ੍ਹਾਂ ਸੁਨੇਹਾ ਦੇ ਕੇ ਚਲਾ ਗਿਆ। ਦੂਜੇ ਦਿਨ ਮੈਂ ਮਾਲਾ ਤਿਆਰ ਕਰ ਲਿੱਤੀ। ਤੀਜੇ ਦਿਨ ਮੈਂ ਝੋਰੜੀ ਚਲਾ ਗਿਆ। ਹੁਣ ਪਹਿਰੇਦਾਰ ਦੇ ਰਾਹੀਂ ਬੇਨਤੀ ਕਰ ਬਾਬਾ ਜੀ ਪਾਸ ਪਹੁੰਚਿਆ। ਮਾਲਾ ਅੱਗੇ ਰੱਖ ਮੱਥਾ ਟੇਕਿਆ।
ਬਾਬਾ ਜੀ ਬੜੇ ਪ੍ਰਸੰਨ ਹੋਏ, ਸੁੱਖ ਆਨੰਦ ਪੁੱਛੀ ਦੱਸੀ। ਹੋਰ ਡੇਹਰਾਦੂਨ ਵਿੱਚ ਬਾਬਾ ਜੀ ਨਾਲ ਜੋ ਸਮਾਂ ਇਕੱਠਿਆਂ ਬਿਤਾਇਆ ਸੀ, ਬਾਬਾ ਜੀ ਦੇ ਬਚਨ ਚੱਲਦੇ ਰਹੇ। ਹੁਣ ਬਾਬਾ ਜੀ ਨੇ ਕਿਹਾ, ਕੱਲ੍ਹ ਨੂੰ ਅਸੀਂ ਹਜ਼ੂਰ ਸਾਹਿਬ ਜਾਣਾ ਹੈ, ਤੂੰ ਸਾਡੇ ਨਾਲ ਚੱਲ। ਅੱਗੋਂ ਦਾਸ ਨੇ ਸੱਤ ਬਚਨ ਕੀਤਾ। ਉਸ ਵੇਲੇ ਹਜ਼ੂਰੀਆ ਜੀਤਾ ਸਿੰਘ ਸੀ। ਅਗਲੇ ਦਿਨ ਤਿਆਰੀ ਕਰਕੇ ਦਿੱਲੀ ਇੱਕ ਦੋ ਦਿਨ ਠਹਿਰ ਮਨਮਾੜ ਤੋਂ ਹਜ਼ੂਰ ਸਾਹਿਬ ਪਹੁੰਚੇ। ਇੱਥੇ ਸਟੇਸ਼ਨ ਤੇ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰੇ ਤੋਂ ਸਿੰਘ ਪਹੁੰਚੇ ਸਨ। ਉਹਨਾਂ ਨੇ ਬੇਨਤੀ ਕੀਤੀ, ਜੀ ਸੰਤਾਂ ਦੇ ਗੁਰਦੁਆਰੇ ਚੱਲੋ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਭਾਈ ਅਸੀਂ ਰਹਿਣਾ ਸੱਚਖੰਡ ਵਿੱਚ ਹੈ। ਫਿਰ ਉਹਨਾਂ ਨੇ ਕਿਹਾ, ਸੱਚਖੰਡ ਵਾਲਿਆਂ ਦੀ ਰੇਹੜੀ ਵੀ ਆਈ ਹੋਈ ਹੈ, ਉਸ ਪਰ ਚਲੇ ਜਾਓ। ਹੁਣ ਬਾਬਾ ਜੀ ਨੇ ਵਿਚਾਰ ਕੀਤੀ, ਆਪਣੇ ਨਾਲ ਸਿੰਘ ਬਹੁਤੇ ਹਨ ਤੇ ਸਮਾਨ ਵੀ ਕਾਫੀ ਹੈ। ਇਸ ਕਾਰਨ ਟਾਂਗਿਆਂ ਦਾ ਪ੍ਰੋਗਰਾਮ ਕੀਤਾ ਤੇ ਸਾਰੀ ਸੰਗਤ ਸੱਚਖੰਡ ਪਹੁੰਚੀ। ਬਰਾਦਰੀ ਵਿੱਚ ਦੋ ਤਿੰਨ ਕਮਰੇ ਸੰਗਤ ਵਾਸਤੇ ਲੈ ਲਿੱਤੇ ਤੇ ਆਪ ਬੰਦਾ ਘਾਟ ਠਹਿਰੇ। ਮਹੀਨਾ ਕੁ ਹਜ਼ੂਰ ਸਾਹਿਬ ਰਹੇ। ਰਾਤ ਨੂੰ 12:30 ਵਜੇ ਇਸ਼ਨਾਨ ਕਰ ਨਿਤਨੇਮ ਕਰਕੇ 2 ਵਜੇ ਸੱਚਖੰਡ ਗੁਰਦੁਆਰੇ ਵਿੱਚ ਆਉਣਾ ਤੇ ਸੇਵਾ ਕਰਨੀ, ਜੋ ਪਿੱਛੇ ਦੱਸ ਆਏ ਹਾਂ। ਮਹੀਨਾ ਡੇਢ ਦੋ ਬਾਅਦ ਵਾਪਸ ਝੋਰੜੀ ਪਹੁੰਚੇ। ਇੱਥੋਂ ਮੈਂ ਛੁੱਟੀ ਲੈ ਕੇ ਬਾਗੇ ਪਹੁੰਚਿਆ। ਇੱਥੋਂ ਮੈਂ ਭੰਗਵੇਂ ਚਿੱਠੀ ਪਾਈ। ਚਿੱਠੀ ਪਹੁੰਚਣ ਸਾਰ ਹੀ ਸੰਤ ਸਾਧੂ ਸਿੰਘ ਜੀ ਬਾਗੇ ਪਹੁੰਚੇ। ਹਜ਼ੂਰ ਸਾਹਿਬ ਦਾ ਸਾਰਾ ਸਮਾਚਾਰ ਪੁੱਛਿਆ ਦੱਸਿਆ। ਸਾਧੂ ਸਿੰਘ ਜੀ ਖੁਸ਼ ਵੀ ਬੜੇ ਹੋਏ ਤੇ ਉਦਾਸ ਵੀ ਹੋਏ। ਖੁਸ਼ ਤਾਂ ਇਸ ਕਰਕੇ ਹੋਏ ਕਿ ਬਾਬਾ ਜੀ ਦੇ ਘਰ ਦੀ ਮਰਿਆਦਾ ਤੇ ਸੱਚ ਨੂੰ, ਸੁੱਚ ਨੂੰ ਅਤੇ ਪਵਿੱਤਰਤਾ ਨੂੰ ਤੱਕ ਕੇ ਦੁਨੀਆ ਹੱਥ ਬੰਨ੍ਹੀ ਫਿਰਦੀ ਹੈ, ਤੇ ਉਦਾਸ ਇਸ ਵਾਸਤੇ ਹੋਏ ਕਿ ਗੁਰਮੰਤਰ ਅਸੀਂ ਵੀ ਬਾਬਾ ਜੀ ਤੋਂ ਲਿਆ ਹੋਇਆ ਹੈ ਤੇ ਬਾਬਾ ਜੀ ਵੀ ਵਿਛੋੜਾ ਦੇ ਗਏ ਹਨ ਤੇ ਬਾਬਾ ਜੀ ਦੇ ਪਿਆਰਿਆਂ ਦਾ ਅਤੇ ਹਜ਼ੂਰੀਆਂ ਦਾ ਵੀ ਵਿਛੋੜਾ ਪੈ ਗਿਆ ਹੈ ਤੇ ਬਾਬਾ ਜੀ ਦਾ ਬਖਸ਼ਿਆ ਗੁਰਮੰਤਰ ਉਸ ਦੀ ਵੀ ਕਮਾਈ ਨਹੀਂ ਕਰ ਸਕੇ। ਇਸ ਕਰਕੇ ਵੀ ਰੋਣ ਆਉਂਦਾ ਹੈ ਕਿ 2 ਸਾਲ ਸਮਾਂ ਅਜਾਈਂ ਗੁਆ ਲਿਆ ਹੈ। ਪਰ ਅਸਲ ਵਿੱਚ ਇਹ ਰੋਣਾ ਪਿਆਰ ਦਾ ਸਬੂਤ ਦਿੰਦਾ ਹੈ ਕਿ ਜੋ ਬਾਬਾ ਜੀ ਨੇ ਬੀਜ ਰੂਪੀ ਮੰਤਰ ਬਖਸ਼ਿਆ ਹੈ, ਭਾਵ ਜਾਗ ਲਾਈ ਹੈ, ਉਹ ਪ੍ਰਫੁੱਲਿਤ ਹੋਣ ਦਾ ਸਮਾਂ ਆ ਗਿਆ ਹੈ। ਨਾਨਕ ਰੁੰਨਾ ਬਾਬਾ ਜਾਣੀਏ, ਜੇ ਰੋਵੇ ਲਾਏ ਪਿਆਰੋ। ਭਾਵ ਦੁਨਿਆਵੀ ਪਦਾਰਥਾਂ ਵਾਸਤੇ ਦੁਨੀਆ ਸਾਰੀ ਰੋਂਦੀ ਹੈ, ਪਰ ਉਹ ਰੋਣਾ ਬੇਅਰਥ ਹੈ। ਵਾਲੇਵੇ ਕਾਰਨ ਬਾਬਾ ਰੋਈਏ, ਰੋਵਣ ਸਗਲ ਬਿਕਾਰੋ। ਭਾਵ ਵਿਕਾਰਾਂ ਦਾ ਮੂਲ ਹੈ, ਪਰ ਜੋ ਬਾਬਾ ਜੀ ਦੇ ਪਿਆਰ ਵਿੱਚ ਰੋਣਾ ਹੈ, ਇਸ ਰੋਣ ਨਾਲ ਪਾਪ ਧੋਤੇ ਜਾਂਦੇ ਹਨ ਤੇ ਪੁੰਨ ਪ੍ਰਬਲ ਹੋ ਕੇ ਰੱਬ ਨਾਲ ਮੇਲ ਕਰਾ ਦਿੰਦੇ ਹਨ। ਹੁਣ ਸਾਧੂ ਸਿੰਘ ਜੀ ਦਾ ਵਿਰਲਾਪ ਠੱਲਿਆ ਨਹੀਂ ਜਾਂਦਾ। ਇਹ ਉਪਰਾਮਤਾ ਦੇਖ ਕੇ ਮੈਂ ਕਿਹਾ, ਇੱਕ ਕੰਮ ਬਾਬਾ ਜੀ ਨੇ ਮੈਨੂੰ ਕਿਹਾ ਸੀ, ਜੇ ਇਹ ਸੇਵਾ ਤੁਸੀਂ ਕਰ ਲਵੋ ਤਾਂ ਬਾਬਾ ਜੀ ਬੜੇ ਪ੍ਰਸੰਨ ਹੋਣਗੇ ਤੇ ਜਦੋਂ ਮਹਾਂਪੁਰਖ ਪ੍ਰਸੰਨ ਹੋ ਜਾਣ, ਉਦੋਂ ਸਾਰੀਆਂ ਆਸਾਂ ਪੂਰਨ ਹੋ ਜਾਂਦੀਆਂ ਹਨ।
ਅੱਗੋਂ ਸਾਧੂ ਸਿੰਘ ਜੀ ਨੇ ਕਿਹਾ, ਬਾਬਾ ਜੀ ਨੇ ਕੀ ਕੰਮ ਕਿਹਾ ਹੈ? ਮੈਂ ਬੇਨਤੀ ਕੀਤੀ, ਵੱਡੇ ਬਾਬਾ ਨੰਦ ਸਿੰਘ ਜੀ ਮਹਾਰਾਜ ਇਹ ਰਿਕਾਰਡ ਬਹੁਤ ਪ੍ਰੇਮ ਨਾਲ ਸੁਣਦੇ ਸੀ। ਇਹ ਰਿਕਾਰਡ ਲੁਧਿਆਣੇ ਜਗਰਾਵਾਂ ਤੋਂ ਮਿਲੇ ਨਹੀਂ ਹਨ। ਜੇ ਮਘਿਆਣੇ ਤੋਂ ਮਿਲ ਜਾਣ ਤਾਂ ਇੱਥੇ ਸਾਡੇ ਪਾਸ ਭੇਜ ਦੇਣੇ। ਉਹ ਰਿਕਾਰਡ ਇਹ ਹਨ: ਲਾਲੋ ਦੀ ਝੁੱਗੀ ਵਸਾ ਦੇਹੋ, ਨਹੀਂ ਘਰੀਂ ਅਸਾਡੇ, ਵਾਰੀ ਬਲਿਹਾਰੀ ਜਾਈਏ, ਨਿੱਤ ਉਹਦੀ ਸ਼ਾਨ, ਸਤਿਗੁਰੂ ਇਹ ਤੇਰਾ ਦਿਲ, ਇੱਕ ਦਿਲ ਸੀ ਨਿਰਾਲਾ, ਮੈਨੂੰ ਕਮਲੀ ਕਮਲੀ ਆਖਦੇ। ਇਹ ਚਾਰ ਰਿਕਾਰਡ ਤੁਸੀਂ ਲੈ ਜਾਓ, ਮੇਰਾ ਮਨ ਕਹਿੰਦਾ ਹੈ ਕਿ ਬਾਬਾ ਜੀ ਪ੍ਰਸੰਨ ਹੋਣਗੇ। ਅੱਗੋਂ ਸਾਧੂ ਸਿੰਘ ਜੀ ਨੇ ਕਿਹਾ, ਇਹ ਸੇਵਾ ਮੈਨੂੰ ਦਿਓ, ਮੈਂ ਕਰਾਂਗਾ। ਸੋ ਚਾਰ ਰਿਕਾਰਡ ਮਘਿਆਣੇ ਤੋਂ ਲੈ ਕੇ ਦੇ ਦਿੱਤੇ। ਜੋ ਮਾਇਆ ਖਰਚ ਆਈ ਸਾਧੂ ਸਿੰਘ ਜੀ ਨੇ ਦਿੱਤੀ। ਹੁਣ ਇੱਕ ਦੋ ਦਿਨ ਬਾਗੇ ਮੇਰੇ ਪਾਸ ਰਹੇ ਤੇ ਵਾਪਸ ਪਿੰਡ ਆ ਗਏ। ਇੱਥੋਂ ਨਾਲ ਦੋ ਤਿੰਨ ਸਿੰਘ ਤਿਆਰ ਕੀਤੇ, ਇੱਕ ਸੇਵਾ ਸਿੰਘ, ਦੂਜਾ ਚੰਨਣ ਸਿੰਘ, ਤੀਜਾ ਸ਼ਾਮ ਸਿੰਘ, ਚੌਥਾ ਜਿਊਣ ਸਿੰਘ। ਇੱਥੋਂ ਤਿਆਰ ਹੋ ਕੇ ਝੋਰੜੀ ਬਾਬਾ ਜੀ ਪਾਸ ਪਹੁੰਚੇ। ਸੇਵਾਦਾਰ ਦੇ ਰਾਹੀਂ ਬੇਨਤੀ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਤਿਲ ਫੁੱਲ ਪ੍ਰਸ਼ਾਦ ਅਤੇ ਰਿਕਾਰਡ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਨੇ ਸੁੱਖ ਆਨੰਦ ਪੁੱਛੀ ਦੱਸੀ, ਕਿਉਂਕਿ ਪਹਿਲੇ ਵੱਡੇ ਬਾਬਾ ਜੀ ਪਾਸ ਜੋ ਗੁਰਭਾਈ ਦੀ ਸ਼ਕਲ ਵਿੱਚ ਇਕੱਠੇ ਰਹੇ ਸੀ, ਇਸ ਕਾਰਨ ਕਰਕੇ ਬਾਬਾ ਜੀ ਵੀ ਖੁੱਲ੍ਹੇ ਡੁੱਲ੍ਹੇ ਬਚਨ ਕਰ ਲੈਂਦੇ ਸਨ। ਹੁਣ ਬਾਬਾ ਜੀ ਰਿਕਾਰਡ ਦੇਖ ਕੇ ਬੜੇ ਪ੍ਰਸੰਨ ਹੋਏ, ਕਿਉਂਕਿ ਵੱਡੇ ਬਾਬਾ ਜੀ ਬਹੁਤ ਸੁਣਦੇ ਹੁੰਦੇ ਸਨ। ਹੋਰ ਨਹੀਂ ਤਾਂ ਲਾਲੋ ਦੀ ਝੁੱਗੀ ਵਾਲਾ ਰਿਕਾਰਡ ਤੇ ਵਾਰੀ ਬਲਿਹਾਰੀ ਜਾਈਏ, ਇਹ ਦੋ ਰਿਕਾਰਡ ਤਾਂ ਰੋਜ਼ ਹੀ ਸੁਣਿਆ ਕਰਦੇ ਸਨ। ਸੋ ਅੱਜ ਵੀ ਇਹਨਾਂ ਰਿਕਾਰਡਾਂ ਵੱਲ ਤੱਕ ਕੇ ਬਾਬਾ ਜੀ ਯਾਦ ਆ ਗਏ। ਉਸੇ ਵੇਲੇ ਅੰਦਰੋਂ ਮਸ਼ੀਨ ਮੰਗਵਾਈ ਤੇ ਰਿਕਾਰਡ ਸੁਣੇ ਤੇ ਆਪ ਜੀ ਦੀ ਪ੍ਰਸੰਨਤਾ ਦੀ ਕੋਈ ਹੱਦ ਨਾ ਰਹੀ। ਹੁਣ ਬਾਬਾ ਜੀ ਨੇ ਇਹਨਾਂ ਨੂੰ ਜਲ ਪਾਣੀ ਛਕਾਉਣ ਵਾਸਤੇ ਰਾਮ ਸਿੰਘ ਲਾਂਗਰੀ ਦੀ ਡਿਊਟੀ ਲਾਈ। ਹੁਣ ਇਹਨਾਂ ਸਾਰਿਆਂ ਨੇ ਜਲ ਪਾਣੀ ਛਕਿਆ, ਝੱਟ ਕੁ ਆਰਾਮ ਕੀਤਾ। ਹੁਣ ਦੀਵਾਨ ਦਾ ਟਾਈਮ ਹੋ ਗਿਆ। ਨਗਾਰੇ ਦੀ ਥਾਂ ਜੋੜੀ ਦਾ ਧਾਮਾ ਹੀ ਬਿਨਾਂ ਆਟਾ ਲਾਏ ਤੋਂ ਵਜਾਇਆ ਜਾਂਦਾ ਸੀ। ਇਸ ਨੂੰ ਨਗਾਰਾ ਹੀ ਕਿਹਾ ਕਰਦੇ ਸਨ। ਸੋ ਨਗਾਰਾ ਵੱਜ ਗਿਆ। ਸੰਗਤ ਦੀਵਾਨ ਵਿੱਚ ਜੁੜ ਗਈ। ਟੀਕਾ ਸਾਹਿਬ ਦੀ ਕਥਾ ਸ਼ੁਰੂ ਹੋ ਗਈ। ਕਥਾ ਤੋਂ ਬਾਅਦ ਕੀਰਤਨ ਆਰੰਭ ਹੋ ਗਿਆ। ਕੀਰਤਨ ਤੋਂ ਬਾਅਦ ਆਸਾ ਰਾਗ ਵਿੱਚ ਚੈਂਚਲ ਦਾ ਸ਼ਬਦ ਪੜ੍ਹ ਸੋਦਰ ਸਾਜ਼ਾਂ ਨਾਲ ਲਾਇਆ ਗਿਆ ਤੇ ਰਹਿਰਾਸ ਸਾਹਿਬ ਦਾ ਪਾਠ ਭਾਈ ਸਾਹਿਬ ਉਦੇ ਸਿੰਘ ਜੀ ਨੇ ਕੀਤਾ। ਭਾਈ ਉਦੇ ਸਿੰਘ ਜੀ ਦੀ ਰਹਿਰਾਸ ਸਾਹਿਬ ਜਿਸ ਨੇ ਪਾਠ ਸੁਣਿਆ ਹੈ, ਉਹੀ ਜਾਣਦਾ ਹੈ। ਅਫਸੋਸ ਕਿ ਉਹਨਾਂ ਦੀ ਰਹਿਰਾਸ ਸਾਹਿਬ ਦੀ ਟੇਪ ਭਰੀ ਨਹੀਂ ਮਿਲੀ, ਨਹੀਂ ਤੇ ਜੋ ਉਹਨਾਂ ਦੀ ਜ਼ਬਾਨ ਵਿੱਚ ਪਾਠ ਦਾ ਰਸ ਸੀ, ਕਿਹਾ ਨਹੀਂ ਜਾਂਦਾ। ਰਹਿਰਾਸ ਸਾਹਿਬ ਦੇ ਮਗਰੋਂ ਭਾਈ ਸਾਹਿਬ ਭਾਈ ਸੁੱਚਾ ਸਿੰਘ ਜੀ ਨੇ ਕੀਰਤਨ ਅਤੇ ਵਿਆਖਿਆ ਨਾਲ ਐਸਾ ਸਮਾਂ ਬਣਾਇਆ ਜਿਸ ਨੂੰ ਕਲਮ ਨਹੀਂ ਲਿਖ ਸਕਦੀ। ਭਾਈ ਸੁੱਚਾ ਸਿੰਘ ਤੇ ਵੀ ਬਾਬਾ ਜੀ ਦੀ ਅਪਾਰ ਕਿਰਪਾ ਸੀ, ਕਿਉਂਕਿ ਉਸ ਟਾਈਮ ਬਾਬਾ ਜੀ ਅਜੇ ਆਪ ਬਚਨ ਨਹੀਂ ਸਨ ਕਰਨ ਲੱਗੇ। ਬਚਨ ਬਿਲਾਸ ਭਾਈ ਸੁੱਚਾ ਸਿੰਘ ਜੀ ਅਤੇ ਭਾਈ ਦਾਨ ਸਿੰਘ ਜੀ ਸੰਗਤ ਨਾਲ ਕਰਿਆ ਕਰਦੇ ਸਨ ਅਤੇ ਸੰਗਤ ਆਈ ਦੀ ਵਕਤ ਅਨੁਸਾਰ ਸੰਭਾਲ ਕਰਦੇ ਸਨ।
ਸੋ ਰਾਤ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਫਿਰ 11 ਵਜੇ ਤੱਕ ਕੀਰਤਨ ਹੋਇਆ ਕਰਦਾ ਸੀ। ਇਸ ਤਰ੍ਹਾਂ 2-4 ਦਿਨ ਕਥਾ, ਕੀਰਤਨ ਅਤੇ ਬਾਬਾ ਜੀ ਨਾਲ ਜੋ ਬਚਨ ਕਰਨ ਦਾ ਸਮਾਂ ਮਿਲਿਆ। ਇੱਥੋਂ ਅਨੁਭਵ ਹੋਇਆ ਕਿ ਸ੍ਰੀ ਬਾਬਾ ਨੰਦ ਸਿੰਘ ਜੀ ਵਾਲੀ ਸ਼ਕਤੀ ਕੰਮ ਕਰਦੀ ਹੈ, ਕਿਉਂਕਿ ਬੱਚੇ ਸਕੂਲ ਵਿੱਚ ਪੜ੍ਹਦੇ ਹਨ ਅਤੇ ਜਿਸ ਜਮਾਤ ਵਿੱਚੋਂ ਕੋਈ ਪੜ੍ਹਾਈ ਕਰਕੇ ਨਿਕਲਦਾ ਹੈ, ਉਸ ਤੋਂ ਅਗਲਾ ਸਬਕ ਮਾਸਟਰ ਸ਼ੁਰੂ ਕਰਾ ਦੇਵੇ ਤਾਂ ਪਤਾ ਲੱਗਦਾ ਹੈ ਕਿ ਮਾਸਟਰ ਕਾਬਲ ਹੈ। ਤਿਵੇਂ ਹੀ ਅੱਜ ਸਾਧੂ ਸਿੰਘ ਜੀ ਨੂੰ ਅਨੁਭਵ ਹੋਇਆ ਕਿ ਜਿੱਥੋਂ ਮੈਂ ਪਹਿਲਾਂ ਪੜ੍ਹਾਈ ਛੱਡੀ ਹੈ, ਉਸ ਤੋਂ ਅੱਗੇ ਦੀ ਪੜ੍ਹਾਈ ਬਾਬਾ ਈਸ਼ਰ ਸਿੰਘ ਜੀ ਨੇ ਕਰਾਉਣੀ ਆਰੰਭ ਕਰ ਦਿੱਤੀ ਹੈ। ਇਸ ਤਰ੍ਹਾਂ 3-4 ਦਿਨ ਠਹਿਰੇ ਤੇ ਨਾਲ ਦੇ ਸਾਥੀ ਤਿਆਰ ਹੋ ਗਏ ਤੇ ਕਹਿਣ ਲੱਗੇ ਕਿ ਇੱਕ ਤਾਂ ਕੰਮਕਾਰ ਛੱਡ ਕੇ ਆਏ ਹਾਂ, ਦੂਜਾ ਸਮਾਂ ਐਸਾ ਹੈ, ਘਰੋਂ ਬਾਹਰ ਨਿਕਲਣਾ ਖਤਰਾ ਹੈ। ਇਸ ਕਾਰਨ ਨੂੰ ਮੁੱਖ ਰੱਖ ਕੇ ਸਾਰਿਆਂ ਨੇ ਛੁੱਟੀ ਮੰਗੀ। ਹੁਣ ਬਾਬਾ ਜੀ ਨੇ ਸੇਵਾ ਸਿੰਘ ਤੇ ਸਾਧੂ ਸਿੰਘ ਨੂੰ ਰਹਿਣ ਵਾਸਤੇ ਕਿਹਾ ਤੇ ਬਾਕੀ ਨਾਲਦਿਆਂ ਨੂੰ ਛੁੱਟੀ ਦੇ ਦਿੱਤੀ। 5-4 ਦਿਨ ਹੋਰ ਬੀਤੇ। ਇੱਕ ਦਿਨ ਬਾਬਾ ਜੀ ਕਹਿਣ ਲੱਗੇ, ਸਾਧੂ ਸਿਆਂ, ਤੇਰੇ ਯਾਰ ਦੀ ਚਿੱਠੀ ਆਈ ਹੈ। ਉਹ ਕਹਿੰਦਾ ਹੈ ਆਪਣੇ ਚਰਨਾਂ ਵਿੱਚ ਰੱਖੋ। ਹੁਣ ਦੱਸ, ਤੇਰਾ ਕੀ ਖਿਆਲ ਹੈ? ਉੱਤਰ ਵਿੱਚ ਬੇਨਤੀ ਕੀਤੀ, ਜੀ ਤਾਂ ਮੇਰਾ ਵੀ ਕਰਦਾ ਹੈ, ਪਰ ਘਰ ਕਹਿ ਕੇ ਆਏ ਸੀ ਕਿ ਥੋੜ੍ਹੇ ਦਿਨਾਂ ਤੱਕ ਵਾਪਸ ਆਵਾਂਗੇ। ਸੋ ਇੱਕ ਵਾਰ ਛੁੱਟੀ ਦਿਓ, ਘਰੋਂ ਹੋ ਕੇ ਵਾਪਸ ਆਵਾਂਗੇ, ਫਿਰ ਪੱਕਾ ਰਹਿਣ ਦਾ ਪ੍ਰੋਗਰਾਮ ਬਣਾਵਾਂਗੇ। ਹੁਣ ਇਹਨਾਂ ਦੀ ਬੇਨਤੀ ਬਾਬਾ ਜੀ ਨੇ ਮਨਜ਼ੂਰ ਕਰ ਲਈ ਤੇ ਛੁੱਟੀ ਦੇ ਦਿੱਤੀ। ਅਗਲੇ ਦਿਨ ਝੋਰੜਾ ਤੋਂ ਅੰਮ੍ਰਿਤਸਰ ਹੁੰਦੇ ਹੋਏ ਪਿੰਡ ਪਹੁੰਚੇ। ਇੱਥੇ ਆਉਂਦਿਆਂ ਹੀ ਪਾਕਿਸਤਾਨ ਦਾ ਐਲਾਨ ਹੋ ਗਿਆ। ਜੋ ਮਨ ਦੇ ਵਲਵਲੇ ਸੀ ਉਹ ਮਨ ਵਿੱਚ ਰਹਿ ਗਏ। ਹੁਣ ਅੰਮ੍ਰਿਤਸਰ ਆਉਣ ਦੀ ਤਿਆਰੀ ਕੀਤੀ। ਕਈਆਂ ਪਿੰਡਾਂ ਦੇ ਇਸਤਰੀ ਪੁਰਸ਼, ਬਾਲ ਬੱਚਾ, ਪਸ਼ੂ ਡੰਗਰ, ਗੱਡੇ ਵਗੈਰਾ ਜੋੜ ਕੇ ਜੋ ਕੁਝ ਚੁੱਕ ਸਕਦੇ ਸੀ ਗੱਡਿਆਂ ਤੇ ਧਰਿਆ ਤੇ ਕਾਫਲੇ ਰੂਪ ਵਿੱਚ ਚਾਲੇ ਪਾ ਦਿੱਤੇ। ਸੇਵਾ ਸਿੰਘ ਤੇ ਸਾਧੂ ਸਿੰਘ ਹੋਰ ਜੋ ਸਤਸੰਗੀ ਸਨ, ਵਿਚਾਰ ਕਰਦੇ ਹਨ, ਜੇ ਬਾਬਾ ਜੀ ਪਾਸ ਰਹਿ ਜਾਂਦੇ ਤਾਂ ਚੰਗਾ ਸੀ। ਫਿਰ ਕਹਿੰਦੇ ਹਨ, ਉੱਥੇ ਰਹਿ ਕੇ ਘਰ ਦਾ ਫਿਕਰ ਰਹਿਣਾ ਸੀ। ਹੁਣ ਬਾਬਾ ਜੀ ਯਾਦ ਆਉਂਦੇ ਹਨ, ਨਾਲੇ ਬਾਬਿਆਂ ਦਾ ਵੀ ਪਤਾ ਲੱਗ ਜਾਏਗਾ ਕਿੱਥੇ ਕਿੱਥੇ ਕਿਸ ਕਿਸ ਤਰ੍ਹਾਂ ਰੱਖਿਆ ਕਰਦੇ ਹਨ। ਹੁਣ ਬਾਬਾ ਜੀ ਅੱਗੇ ਅਰਦਾਸਾਂ ਵੀ ਕਰਦੇ ਹਨ, ਸਫ਼ਰ ਵੀ ਮੰਜ਼ਲ ਬ ਮੰਜ਼ਲ ਤੈਅ ਕਰਦੇ ਹਨ। ਹੁਣ ਬਾਬਾ ਜੀ ਨੇ ਹਰ ਤਰ੍ਹਾਂ ਨਾਲ ਕਿਰਪਾ ਕੀਤੀ, ਇੱਜ਼ਤ ਆਬਰੂ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਇੱਥੇ ਸਾਧੂ ਸਿੰਘ ਜੀ ਆਪਣੇ ਭਰਾ ਗੁਜਰ ਸਿੰਘ ਤੇ ਖਜਾਨ ਸਿੰਘ ਦੇ ਸਪੁਰਦ ਮਾਤਾ ਪਿਤਾ ਨੂੰ ਕਰਕੇ ਆਪ ਬਾਬਾ ਜੀ ਦੇ ਚਰਨਾਂ ਵਿੱਚ ਆ ਪਹੁੰਚੇ। ਹੁਣ ਬਾਬਾ ਜੀ ਨੇ ਵੀ ਸਾਰੀਆਂ ਭੁੱਲਾਂ ਗਲਤੀਆਂ ਮਾਫ ਕਰਕੇ ਆਪਣੀ ਸੇਵਾ ਵਿੱਚ ਲਾ ਲਿੱਤਾ। ਹੁਣ ਸਾਧੂ ਸਿੰਘ ਜੀ ਬਾਬਾ ਜੀ ਦੀ ਸੇਵਾ ਤਤਪਰ ਹੋ ਕੇ ਕਰਦੇ ਹਨ। ਇੱਕ ਇਹ ਬੜੀ ਭਾਰੀ ਸਿਫਤ ਹੈ ਕਿ ਸੇਵਾ ਵਿੱਚ ਅਣਗਹਿਲੀ ਨਹੀਂ ਕਰਦੇ। ਦੂਜਾ ਟਾਈਮ ਦੇ ਬੜੇ ਪਾਬੰਦ ਹਨ, ਹਰ ਸੇਵਾ ਨੂੰ ਪੂਰੀ ਤਰ੍ਹਾਂ ਸਮਝਦੇ ਹਨ। ਦੀਵਾਨ ਵਿੱਚ ਝਾੜੂ ਵੀ ਦਿੰਦੇ ਹਨ, ਛਿੜਕਾਅ ਵੀ ਕਰਦੇ ਹਨ, ਦਰੀਆਂ ਵਿਛਾਉਣੀਆਂ, ਰਾਗੀਆਂ ਵਾਸਤੇ ਵਿਛਾਈ ਕਰਨੀ, ਟੀਕਾ ਸਾਹਿਬ ਵਾਸਤੇ ਵਿਛਾਈ ਕਰਨੀ, ਫਿਰ ਪ੍ਰਕਾਸ਼ ਕਰਨਾ, ਕਿਉਂਕਿ ਸੇਵਾ ਕਰਨੀ ਸਾਰੀ।
ਭਾਵ ਹੋਰ ਕਰਨੀ ਕਮਾਈਆਂ ਅਧੂਰੀਆਂ ਹਨ, ਸੇਵਾ ਕਰਨੀ ਪੂਰੀ ਹੈ। ਜਿਵੇਂ ਇੱਕ ਫੰਗ ਨਾਲ ਪੰਛੀ ਨਹੀਂ ਉੱਡ ਸਕਦਾ, ਤਿਵੇਂ ਹੀ ਸੇਵਾ ਸਿਮਰਨ ਦੋ ਫੰਗਾਂ ਤੋਂ ਬਿਨਾਂ ਪ੍ਰਾਪਤੀ ਨਹੀਂ ਹੋ ਸਕਦੀ। ਜੇ ਪੂਰੇ ਮਹਾਂਪੁਰਖ ਦੀ ਸੇਵਾ ਮਿਲ ਜਾਵੇ ਤਾਂ ਉਸ ਮਹਾਂਪੁਰਖ ਦੀ ਕਮਾਈ ਕੀਤੀ ਵੀ ਸੇਵਾਦਾਰ ਨੂੰ ਮਿਲ ਜਾਂਦੀ ਹੈ। ਜਿਵੇਂ ਦੂਜੇ ਤੀਜੇ ਪਾਤਸ਼ਾਹ ਨੇ ਸੇਵਾ ਕਰਕੇ ਗੱਦੀ ਪ੍ਰਾਪਤ ਕਰ ਲਿੱਤੀ ਸੀ। ਇਸ ਤਰ੍ਹਾਂ ਸਾਧੂ ਸਿੰਘ ਜੀ ਦੀ ਸੇਵਾ ਦੇਖ ਕੇ ਬਾਬਾ ਜੀ ਬੜੇ ਪ੍ਰਸੰਨ ਹਨ। ਇਸ ਤਰ੍ਹਾਂ 2-3 ਮਹੀਨੇ ਬੀਤੇ। ਭਾਈ ਸਾਹਿਬ ਕੇਹਰ ਸਿੰਘ ਜੀ ਦੇ ਕੁਝ ਦੰਦ ਦਾੜ ਦਰਦ ਕਰਨ ਲੱਗ ਗਏ। ਰੇਲ ਗੱਡੀ, ਬੱਸਾਂ ਵਗੈਰਾ ਕੋਈ ਟਾਈਮ ਤੇ ਨਹੀਂ ਚੱਲਦੀਆਂ। ਬਾਬਾ ਜੀ ਪਾਸ ਬੇਨਤੀ ਕੀਤੀ, ਜੀ ਪਟਿਆਲੇ ਕਿਸੇ ਤਰ੍ਹਾਂ ਪਹੁੰਚੀਏ ਤਾਂ ਇਲਾਜ ਹੋ ਸਕਦਾ ਹੈ। ਹੁਣ ਬਾਬਾ ਜੀ ਨੇ ਭਾਈ ਕੇਹਰ ਸਿੰਘ ਜੀ ਦੇ ਨਾਲ ਸਾਧੂ ਸਿੰਘ ਜੀ ਨੂੰ ਭੇਜਿਆ, ਪਟਿਆਲੇ ਜਾ ਕੇ ਸਰਦਾਰ ਹਰਚੰਦ ਸਿੰਘ ਵਜ਼ੀਰ ਨੂੰ ਮਿਲ ਕੇ ਇਲਾਜ ਕਰਾਵੋ। ਅੱਗੋਂ ਸੱਤ ਬਚਨ ਕੀਤਾ ਤੇ ਇਉਂ ਪ੍ਰੋਗਰਾਮ ਬਣਾਇਆ। ਇੱਥੋਂ ਅਚਰਵਾਲ ਤੋਂ ਸਰਦਾਰ ਲਾਲ ਸਿੰਘ ਦੀ ਘੋੜੀ ਤੇ ਚੜ੍ਹ ਕੇ ਬਰਨਾਲੇ ਪਹੁੰਚੇ। ਇੱਥੇ ਲਾਗੇ ਹੀ ਲਾਲ ਸਿੰਘ ਦੇ ਰਿਸ਼ਤੇਦਾਰ ਦੇ ਘਰ ਘੋੜੀ ਖੜ੍ਹੀ ਕਰਕੇ ਬਰਨਾਲੇ ਮੇਰੇ ਪਾਸ ਗੁਰਦੁਆਰੇ ਪਹੁੰਚੇ। ਅਸੀਂ ਦੇਖ ਕੇ ਬੜੇ ਹੀ ਹੈਰਾਨ ਵੀ ਹੋਏ ਔਰ ਖੁਸ਼ੀ ਦੀ ਵੀ ਕੋਈ ਹੱਦ ਨਾ ਰਹੀ। ਕੁਝ ਚਿਰ ਆਰਾਮ ਕੀਤਾ, ਜਲ ਪਾਣੀ ਵਰਤ ਕੇ ਪ੍ਰਸ਼ਾਦਾ ਪਾਣੀ ਛਕਿਆ। ਇੱਥੋਂ ਰੇਲ ਗੱਡੀ ਦਾ ਇੰਤਜ਼ਾਮ ਹੋ ਗਿਆ ਤੇ ਪਟਿਆਲੇ ਪਹੁੰਚੇ। ਇੱਥੇ ਸਰਦਾਰ ਹਰਚੰਦ ਸਿੰਘ ਜੀ ਦੇ ਘਰ ਠਹਿਰੇ। ਉਹਨਾਂ ਦੀ ਰਾਏ ਨਾਲ ਡਾਕਟਰ ਪਾਸ ਜਾ ਕੇ ਇਲਾਜ ਕਰਾਇਆ। ਕੁਝ ਦਾੜ੍ਹਾਂ ਵਿੱਚ ਚਾਂਦੀ ਭਰੀ, ਜਿਹੜੀ ਜ਼ਿਆਦਾ ਖਰਾਬ ਸੀ ਉਹ ਕੱਢ ਦਿੱਤੀ। ਇਸ ਤਰ੍ਹਾਂ 2-4 ਦਿਨ ਇੱਥੇ ਠਹਿਰ ਕੇ ਵਾਪਸ ਝੋਰੜੀ ਜਾਣ ਦਾ ਪ੍ਰਬੰਧ ਸਰਦਾਰ ਨੇ ਕਰ ਦਿੱਤਾ ਤੇ ਬਾਬਾ ਜੀ ਪਾਸ ਪਹੁੰਚ ਗਏ। ਇਹਨਾਂ ਦਿਨਾਂ ਵਿੱਚ ਭਾਈ ਕੇਹਰ ਸਿੰਘ ਜੀ ਦੀ ਸੇਵਾ ਸੰਭਾਲ ਚੰਗੀ ਤਰ੍ਹਾਂ ਕੀਤੀ। ਇਸ ਪਰ ਬਾਬਾ ਜੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਹੁਣ ਪਹਿਲਾਂ ਦੀ ਤਰ੍ਹਾਂ ਬਾਬਾ ਜੀ ਦੀ ਸੇਵਾ ਵਿੱਚ ਫਿਰ ਡਟ ਗਏ। ਬਾਬਾ ਜੀ ਦੀ ਹਜ਼ੂਰੀ ਸੇਵਾ ਵਿੱਚ ਪਹਿਲਾਂ ਭਾਈ ਜੀਤਾ ਸਿੰਘ ਜੀ ਸਨ ਤੇ ਨਾਲ ਮਦਦ ਕਰਾਉਣ ਵਿੱਚ ਭਾਈ ਰਾਮ ਸਿੰਘ ਜੀ ਮਾਣੂਕਿਆਂ ਦੇ ਸਨ। ਜਦੋਂ ਤੋਂ ਭਾਈ ਸਾਧੂ ਸਿੰਘ ਜੀ ਆ ਗਏ, ਮਦਦ ਕਰਵਾਉਣ ਵਿੱਚ ਭਾਈ ਸਾਧੂ ਸਿੰਘ ਜੀ ਹੋ ਗਏ। ਕੁਝ ਮਹੀਨੇ ਇਸ ਤਰ੍ਹਾਂ ਸੇਵਾ ਕਰਦੇ ਰਹੇ। ਹੁਣ ਭਾਈ ਜੀਤਾ ਸਿੰਘ ਦੀ ਸ਼ਾਦੀ ਹੋ ਗਈ। ਇਸ ਕਾਰਨ ਕਰਕੇ ਜੀਤਾ ਸਿੰਘ ਦੀ ਸੇਵਾ ਵਿੱਚ ਰੁਚੀ ਘਟ ਗਈ। ਬਾਬਾ ਜੀ ਨੇ ਭਾਈ ਸਾਧੂ ਸਿੰਘ ਜੀ ਨੂੰ ਪੂਰੀ ਤਰ੍ਹਾਂ ਹਜ਼ੂਰੀ ਸੇਵਾ ਦੀ ਸਪੁਰਦਗੀ ਕਰ ਦਿੱਤੀ। ਮਦਦ ਕਰਨ ਵਿੱਚ ਜੀਤਾ ਸਿੰਘ ਦੀ ਡਿਊਟੀ ਲਾ ਦਿੱਤੀ, ਪਰ ਕੁਝ ਦਿਨ ਇਸ ਤਰ੍ਹਾਂ ਸੇਵਾ ਕਰਦਾ ਰਿਹਾ। ਇੱਕ ਤਾਂ ਪਹਿਲਾ ਹੁਕਮ ਜੀਤਾ ਸਿੰਘ ਦਾ ਚੱਲਦਾ ਸੀ, ਦੂਜਾ ਤਿੰਨ ਮਦਦੀ ਨਾਲ ਇਸ ਦਾ ਹੁਕਮ ਮੰਨਦੇ ਸਨ, ਤੀਜਾ ਇਸ ਦੀ ਮਰਜ਼ੀ ਚੱਲਦੀ ਸੀ, ਕਿਸੇ ਨੂੰ ਕੋਈ ਚੀਜ਼ ਦੇਵੇ ਜਾਂ ਨਾ ਦੇਵੇ। ਸਾਰੀ ਪਟੜੀ ਫਿਰ ਸੰਗਤ ਭਾਈ ਜੀਤਾ ਸਿੰਘ ਦਾ ਹੁਕਮ ਮੰਨਦੀ ਸੀ। ਹੁਣ ਜੀਤਾ ਸਿੰਘ ਦੀ ਸ਼ਾਦੀ ਹੋ ਗਈ, ਸੇਵਾ ਵਿੱਚ ਰੁਚੀ ਘੱਟ, ਘਰ ਵਿੱਚ ਰੁਚੀ ਜ਼ਿਆਦਾ, ਫਿਰ ਆਪਣੀ ਮਰਜ਼ੀ ਨਹੀਂ ਚੱਲ ਸਕਦੀ। ਹੁਣ ਜੋ ਵੀ ਕੰਮ ਕਰਨਾ ਹੈ ਉਹ ਭਾਈ ਸਾਧੂ ਸਿੰਘ ਜੀ ਦੇ ਹੁਕਮ ਵਿੱਚ ਕਰਨਾ ਪੈਂਦਾ ਸੀ। ਇਸ ਤਰ੍ਹਾਂ ਜੀਤਾ ਸਿੰਘ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੋ ਗਿਆ, ਪਰ ਕੁਝ ਸਮਾਂ ਇਸ ਤਰ੍ਹਾਂ ਬਿਤਾਇਆ।
ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਦੇ ਸਰਦਾਰ ਜੈ ਰਾਮ ਸਿੰਘ ਜੀ ਬਾਬਾ ਜੀ ਪਾਸ ਰਹਿੰਦੇ ਸਨ। ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਇਹਨਾਂ ਨੇ ਅਲੀਗੜ੍ਹ ਆਪਣੇ ਰਿਸ਼ਤੇਦਾਰਾਂ ਪਾਸ ਟਰੱਕ ਯੂਨੀਅਨ ਵਿੱਚ ਲਾ ਦਿੱਤਾ। ਭਾਈ ਜੀਤਾ ਸਿੰਘ ਉੱਥੇ ਚਲਾ ਗਿਆ। ਪਿੱਛੇ ਸਾਰੀ ਵਾਗਡੋਰ ਭਾਈ ਸਾਧੂ ਸਿੰਘ ਜੀ ਦੇ ਪਾਸ ਹੋ ਗਈ। ਕੁਝ ਚਿਰ ਬਾਅਦ ਇੰਦਰ ਸਿੰਘ ਗੱਡਾ ਬਾਬਾ ਜੀ ਪਾਸ ਰਹਿਣ ਲੱਗਿਆ। ਹੌਲੀ ਹੌਲੀ ਬਾਬਾ ਜੀ ਨੇ ਇਸ ਨੂੰ ਵੀ ਹਜ਼ੂਰੀ ਸੇਵਾ ਵਿੱਚ ਲਾ ਲਿੱਤਾ। ਹੁਣ ਇਹ ਦੋ ਹਜ਼ੂਰੀਏ ਕਾਫੀ ਦੇਰ ਬਾਬਾ ਜੀ ਪਾਸ ਰਹੇ। ਬਾਬਾ ਜੀ ਦੇ ਸਰੀਰ ਦੀ ਸੇਵਾ, ਜਿਵੇਂ ਕਿ ਮਾਲਿਸ਼ ਕਰਨੀ, ਇਸ਼ਨਾਨ ਕਰਾਉਣਾ, ਬਸਤਰ ਪਹਿਨਾਉਣੇ, ਜਿਤਨੀ ਵਾਰ ਇਸ਼ਨਾਨ ਕਰਾਉਣਾ ਉਤਨੀ ਵਾਰ ਬਸਤਰ ਬਦਲਾਉਣੇ, ਭਾਵ ਜੋ ਬਸਤਰ ਗਲ ਤੋਂ ਲਾਹੁਣੇ ਉਹ ਬਸਤਰ ਧੋਤੇ ਤੋਂ ਬਿਨਾਂ ਫਿਰ ਨਹੀਂ ਪੁਆਉਣੇ। ਸੀਸ ਦੀ ਮਾਲਿਸ਼ ਘੰਟਾ ਘੰਟਾ ਕਰਨੀ, ਫਿਰ ਗਰਮ ਜਲ ਨਾਲ ਇਸ਼ਨਾਨ ਕਰਾਉਣਾ, ਫਿਰ ਮੌਸਮ ਅਨੁਸਾਰ ਤੱਤਾ ਠੰਡਾ ਜਲ ਪਾਣੀ ਲੋੜ ਅਨੁਸਾਰ ਛਕਾਉਣਾ, ਗੁਰੂ ਸਾਹਿਬ ਲਈ ਪ੍ਰਸ਼ਾਦਾ ਤਿਆਰ ਕਰਨਾ, ਬਾਬਾ ਜੀ ਨੂੰ ਛਕਾਉਣਾ, ਪੱਖਾ ਕਰਨਾ, ਭਾਵ ਕਿ ਹਰ ਵਕਤ ਪਾਸ ਰਹਿਣਾ। ਇਹ ਸੇਵਾ ਸਾਧੂ ਸਿੰਘ ਜੀ ਦੇ ਸਪੁਰਦ ਸੀ। ਹੋਰ ਜੋ ਪਿੰਡਾਂ ਦੀ ਸੰਗਤ ਨਾਲ ਗੱਲਬਾਤ ਕਰਨੀ, ਆਏ ਗਏ ਨੂੰ ਭੁਗਤਾਉਣਾ, ਕੋਈ ਚੀਜ਼ ਲੈਣੀ ਦੇਣੀ, ਸਾਂਭ ਸੰਭਾਲ, ਇਹ ਇੰਦਰ ਸਿੰਘ ਗੱਡੇ ਦੇ ਸਪੁਰਦ ਸੀ। ਇਸ ਤਰ੍ਹਾਂ ਦੋਨੋਂ ਹਜ਼ੂਰੀਏ ਆਪੋ ਆਪਣੀ ਡਿਊਟੀ ਤਤਪਰ ਹੋ ਕੇ ਕਰ ਰਹੇ ਹਨ। ਹੁਣ 1.5-2 ਸਾਲ ਬਾਅਦ ਭਾਈ ਜੀਤਾ ਸਿੰਘ ਜੀ ਫਿਰ ਆ ਗਏ, ਕਿਉਂਕਿ ਅਲੀਗੜ੍ਹ ਕੰਮ ਮਰਜ਼ੀ ਮੁਤਾਬਕ ਨਹੀਂ ਚੱਲਿਆ। ਹੁਣ ਬਾਬਾ ਜੀ ਪਾਸ ਬੇਨਤੀ ਕਰਕੇ ਫਿਰ ਸੇਵਾ ਵਿੱਚ ਸ਼ਾਮਲ ਹੋ ਗਏ। ਕੁਝ ਚਿਰ ਸੇਵਾ ਕਰਦੇ ਰਹੇ। ਹੁਣ ਗੱਡੇ ਨੂੰ ਆਪਣੇ ਨਾਲ ਰਲਾਇਆ, ਕਿਉਂਕਿ ਇਹ ਦੋਨੋਂ ਨਾਲ ਨਾਲ ਦੇ ਪਿੰਡ ਸਨ, ਇੱਕ ਅਚਰਵਾਲ ਦਾ ਤੇ ਦੂਜਾ ਫੇਰੂ ਰਾਈ ਦਾ। ਸਾਧੂ ਸਿੰਘ ਨਾਲ ਮਤਭੇਦ ਹੋਣ ਲੱਗ ਪਿਆ। ਆਪਸ ਵਿੱਚ ਮਤਭੇਦ ਹੋਣ ਦੇ ਕਾਰਨ ਸੰਗਤ ਵਿੱਚ ਵੀ ਕੁਝ ਨਫ਼ਰਤ ਦੀ ਹਵਾ ਚੱਲਣ ਲੱਗ ਪਈ, ਕਿਉਂਕਿ ਸੰਗਤ ਨਾਲ ਜ਼ਿਆਦਾ ਲੈਣ ਦੇਣ ਵਿਚਾਰ ਵਟਾਂਦਰਾ ਇੰਦਰ ਸਿੰਘ ਦਾ ਸੀ। ਸਾਧੂ ਸਿੰਘ ਨੂੰ ਬਾਬਾ ਜੀ ਦੀ ਸੇਵਾ ਤੋਂ ਬਿਨਾਂ ਹੋਰ ਕਿਸੇ ਕਿਸਮ ਦਾ ਫੁਰਨਾ ਹੀ ਨਹੀਂ ਸੀ ਬਣਦਾ, ਹੋਰ ਕਿਸੇ ਦੀ ਪਰਵਾਹ ਵੀ ਨਹੀਂ ਸਨ ਕਰਦੇ। ਹੁਣ ਸਾਧੂ ਸਿੰਘ ਦੇ ਖਿਲਾਫ ਕਈ ਗੱਲਾਂ ਸੰਗਤਾਂ ਦੇ ਰਾਹੀਂ ਬਾਬਾ ਜੀ ਪਾਸ ਵੀ ਜਾਣ ਲੱਗ ਗਈਆਂ, ਕਿਉਂਕਿ ਇੰਦਰ ਸਿੰਘ ਤੇ ਜੀਤਾ ਸਿੰਘ ਆਪ ਨਿਆਰੇ ਭਾਵ ਨਿਰਲੇਪ ਕਹਾਉਣ ਲੱਗੇ ਤੇ ਲੋਕਾਂ ਦੇ ਰਾਹੀਂ ਬਾਬਾ ਜੀ ਪਾਸ ਸ਼ਿਕਾਇਤਾਂ ਹੋਣ ਲੱਗੀਆਂ ਜੀ ਸਾਧੂ ਸਿੰਘ ਸੰਗਤਾਂ ਨੂੰ ਚੰਗਾ ਨਹੀਂ ਸਮਝਦਾ, ਕਿਸੇ ਨਾਲ ਬੋਲ ਕੇ ਰਾਜ਼ੀ ਨਹੀਂ, ਹੰਕਾਰੀ ਹੋ ਗਿਆ ਹੈ, ਹੋਰ ਪੁਰਾਣੇ ਸਤਸੰਗੀਆਂ ਨੂੰ ਟਿੱਚ ਹੀ ਸਮਝਦਾ ਹੈ, ਹੋਰ ਕਿਸੇ ਨੂੰ ਸਿੱਧੇ ਮੂੰਹ ਫਤਿਹ ਹੀ ਨਹੀਂ ਬੁਲਾ ਕੇ ਰਾਜ਼ੀ। ਅੰਤਰਯਾਮੀ ਬਾਬਾ ਜੀ ਸਭ ਕੁਝ ਜਾਣਦੇ ਹਨ, ਪਰ ਈਰਖਾ ਬਖੀਲੀ ਵਿੱਚੋਂ ਲੰਘਣਾ ਇਹ ਵੀ ਬੜੀ ਭਾਰੀ ਕਸੌਟੀ ਹੈ। ਇੱਕ ਦੋ ਵਾਰੀ ਬਾਬਾ ਜੀ ਨੇ ਵੀ ਸਾਧੂ ਸਿੰਘ ਨੂੰ ਸਮਝਾਇਆ ਕਿ ਸੰਗਤ ਨਾਲ ਮਿਲ ਕੇ ਰਿਹਾ ਕਰ, ਹੋਰ ਆਗੂਆਂ ਨਾਲ ਬਣਾ ਕੇ ਰੱਖਿਆ ਕਰ। ਉੱਤਰ ਵਿੱਚ ਸਾਧੂ ਸਿੰਘ ਨੇ ਸੱਤ ਬਚਨ ਕਹਿ ਦੇਣਾ, ਪਰ ਮਨ ਵਿੱਚ ਕਹਿਣਾ, ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਪਰ ਲੋਕੀ ਕਿਉਂ ਮੇਰੇ ਨਾਲ ਈਰਖਾ ਕਰਦੇ ਹਨ। ਫਿਰ ਮਨ ਵਿੱਚ ਸੋਚਣਾ, ਜੇ ਮੈਂ ਕਿਸੇ ਦਾ ਬੁਰਾ ਨਹੀਂ ਕਰਦਾ ਤਾਂ ਮੇਰਾ ਕੋਈ ਕੀ ਵਿਗਾੜ ਲਵੇਗਾ। ਇਸ ਤਰ੍ਹਾਂ ਫੁਰਨੇ ਅਨੁਸਾਰ ਕਿਸੇ ਦੀ ਪਰਵਾਹ ਨਾ ਕਰਨੀ।
ਇਹਨਾਂ ਦਿਨਾਂ ਵਿੱਚ ਮੈਂ ਵੀ ਬਾਬਾ ਜੀ ਦੇ ਪਾਸ ਜਗਰਾਉਂ ਤੋਂ ਗਿਆ। ਮੈਨੂੰ ਵੀ ਬਾਬਾ ਜੀ ਨੇ ਕਿਹਾ, ਗੁਰਮੁਖ ਸਿਆਂ, ਤੇਰੇ ਕਹੇ ਤੇ ਸਾਧੂ ਸਿੰਘ ਨੂੰ ਅਸੀਂ ਹਜ਼ੂਰੀ ਵਿੱਚ ਲਾਇਆ ਹੈ। ਤੂੰ ਉਸ ਨੂੰ ਸਮਝਾ ਕੇ ਸੰਗਤਾਂ ਨਾਲ ਮਿਲ ਕੇ ਰਿਹਾ ਕਰੇ। ਜਿਹੋ ਜਿਹਾ ਕੋਈ ਬੰਦਾ ਹੁੰਦਾ ਹੈ, ਉਸ ਨਾਲ ਉਹੋ ਜਿਹਾ ਵਰਤਣਾ ਚਾਹੀਦਾ ਹੈ। ਇਕੱਲਾ ਭਾਵੇਂ ਕਿਤਨਾ ਵੀ ਸੱਚਾ ਸੁੱਚਾ ਕਿਉਂ ਨਾ ਹੋਵੇ, ਮਾੜੇ ਨੂੰ ਨਾਲ ਰਲਾਏ ਤੋਂ ਬਿਨਾਂ ਵਕਤ ਪਾਸ ਨਹੀਂ ਹੁੰਦਾ, ਕਿਉਂਕਿ ਜੇ ਮਾੜੇ ਨੂੰ ਨਾਲ ਨਹੀਂ ਰਲਾਵਾਂਗੇ, ਮਾੜੇ ਤੋਂ ਨਫ਼ਰਤ ਕਰਾਂਗੇ ਤਾਂ ਮਾੜਾ ਦੁਸ਼ਮਣ ਬਣ ਜਾਵੇਗਾ। ਸ਼ੁੱਧ ਸੋਨਾ ਹੋਵੇ, ਉਸ ਦੀ ਕੀਮਤ ਤਾਂ ਵੱਧ ਹੁੰਦੀ ਹੈ, ਪਰ ਉਹ ਕਿਸੇ ਰਾਜੇ ਮਹਾਰਾਜੇ ਦੇ ਗਲ ਵਿੱਚ ਜਾਂ ਹੱਥਾਂ ਵਿੱਚ ਵਰਤਣ ਵਿੱਚ ਨਹੀਂ ਆਵੇਗਾ। ਵਰਤਣ ਵਿੱਚ ਉਹ ਆਵੇਗਾ ਜਿਸ ਦੇ ਵਿੱਚ ਟਾਂਕਾ ਲੱਗਾ ਹੋਵੇਗਾ। ਭਾਵ ਟਾਂਕਾ ਖੋਟ ਤੋਂ ਬਿਨਾਂ ਨਹੀਂ ਲੱਗ ਸਕਦਾ। ਇੱਥੇ ਖੋਟ ਨੂੰ ਵੀ ਨਾਲ ਰੱਖਣਾ ਪਏਗਾ। ਨਿਰਾ ਸ਼ੁੱਧ ਸੋਨਾ ਕੰਮ ਨਹੀਂ ਆਵੇਗਾ। ਜਿਵੇਂ ਭਗਵਾਨ ਵਿਸ਼ਨੂੰ ਨੇ ਖੀਰ ਸਮੁੰਦਰ ਰਿੜਕਿਆ, ਸੁਮੇਰ ਪਰਬਤ ਮਧਾਣਾ ਬਣਾਇਆ ਤੇ ਬਾਸ਼ਕ ਨਾਗ ਨੇਤਰਾ ਬਣਾਇਆ। ਇੱਕ ਪਾਸੇ ਦੇਵਤਿਆਂ ਨੂੰ ਤੇ ਦੂਜੇ ਪਾਸੇ ਦੈਂਤਾਂ ਨੂੰ ਲਾ ਕੇ ਰਿੜਕਿਆ ਤੇ ਵਿੱਚੋਂ 14 ਰਤਨ ਕੱਢੇ। ਔਰ ਜਿਸ ਜਿਸ ਰਤਨ ਦੇ ਲੋੜਵੰਦ ਸਨ, ਉਹੀ ਉਹੀ ਰਤਨ ਉਹਨਾਂ ਨੂੰ ਦੇਣਾ ਕੀਤਾ। ਭਾਵ ਦੈਂਤਾਂ ਦਾ ਤੇ ਦੇਵਤਿਆਂ ਦਾ ਆਪਸ ਵਿੱਚ ਵੈਰ ਹੈ ਔਰ ਆਪਸ ਵਿੱਚ ਕਿਰਿਆ ਨਹੀਂ ਮਿਲਦੀ, ਪਰ ਜੋ ਕੰਮ ਮਿਲ ਕੇ ਹੋਣਾ ਹੈ, ਉਸ ਨੂੰ ਮਿਲ ਕੇ ਹੀ ਕਰਨਾ ਪੈਂਦਾ ਹੈ। ਇਸ ਤਰ੍ਹਾਂ ਬਾਬਾ ਜੀ ਨੇ ਦਾਸ ਨੂੰ ਸੁਮੱਤ ਦਿੱਤੀ ਤੇ ਕਿਹਾ, ਸਾਧੂ ਸਿੰਘ ਨੂੰ ਸਮਝਾ ਕਿ ਉਹ ਸਾਰਿਆਂ ਨੂੰ ਜੀ ਆਇਆਂ ਕਿਹਾ ਕਰੇ ਔਰ ਸਾਰਿਆਂ ਨਾਲ ਮਿਲਵਰਤਨ ਰੱਖੇ। ਅੱਗੋਂ ਦਾਸ ਨੇ ਸਤਬਚਨ ਕੀਤਾ ਤੇ ਸਾਰਾ ਸਮਾਚਾਰ ਦਾਸ ਨੇ ਸਾਧੂ ਸਿੰਘ ਜੀ ਨੂੰ ਦੱਸਿਆ। ਅੱਗੋਂ ਬੇਪਰਵਾਹ ਸਾਧੂ ਸਿੰਘ ਜੀ ਨੇ ਸੇਵਾ ਦੀ ਮਸਤੀ ਵਿੱਚ ਕੋਈ ਖਾਸ ਗੱਲ ਸੁਣੀ ਹੀ ਨਾ ਅਤੇ ਨਾ ਕੋਈ ਤਸੱਲੀ ਬਖਸ਼ ਉੱਤਰ ਦਿੱਤਾ, ਪਰ ਜੋ ਕੁਝ ਉੱਤਰ ਮਿਲਿਆ ਸੀ, ਉਹ ਦਾਸ ਨੇ ਬਾਬਾ ਜੀ ਨੂੰ ਬੇਨਤੀ ਦੁਆਰਾ ਦੱਸ ਦਿੱਤਾ। ਅੱਗੋਂ ਬਾਬਾ ਜੀ ਵੀ ਮੁਸਕਰਾ ਪਏ। ਇੱਥੇ ਗੱਲ ਚੁੱਪ ਹੋ ਗਈ। ਕੁਝ ਸਮਾਂ ਪਾ ਕੇ ਸਾਧੂ ਸਿੰਘ ਜੀ ਨੂੰ ਦਾੜ੍ਹ ਦੀ ਦਰਦ ਸ਼ੁਰੂ ਹੋ ਗਈ। ਆਗਿਆ ਲੈ ਕੇ ਜਗਰਾਉਂ ਡਾਕਟਰ ਚੰਨਣ ਸਿੰਘ ਪਾਸ ਆ ਕੇ ਡਾਕਟਰ ਦੀ ਰਾਏ ਨਾਲ ਦਾੜ੍ਹ ਕਢਾ ਦਿੱਤੀ। ਡਾਕਟਰ ਨੇ ਕਿਹਾ ਸੀ 4-5 ਦਿਨ ਆਰਾਮ ਕਰਨਾ, ਕਿਉਂਕਿ ਦਾੜ੍ਹ ਉੱਪਰਲੀ ਹੈ। ਅੱਗੋਂ ਸਾਧੂ ਸਿੰਘ ਨੇ ਸਤਬਚਨ ਕਿਹਾ, ਪਰ ਆਰਾਮ ਕਿੱਥੇ, ਸੇਵਾ ਵਿੱਚੋਂ ਇੱਕ ਮਿੰਟ ਵੇਹਲ ਨਾ ਮਿਲਿਆ। ਇਸ ਕਾਰਨ ਕਰਕੇ ਐਸਾ ਜ਼ੁਕਾਮ ਲੱਗਿਆ ਕਿ ਹਟਣ ਦਾ ਨਾਂ ਵੀ ਨਾ ਲਵੇ। ਹੁਣ ਖਿਲਾਫ ਪਾਰਟੀ ਨੇ ਚਰਚਾ ਫੈਲਾ ਦਿੱਤੀ ਕਿ ਇਹ ਜ਼ੁਕਾਮ ਨਹੀਂ, ਇਹ ਟੀਬੀ ਹੈ, ਭਾਵ ਤਪਦੀਕ ਹੋ ਗਿਆ ਹੈ। ਹੁਣ ਜਿਸ ਨੂੰ ਵੀ ਬਾਬਾ ਜੀ ਪਾਸ ਜਾਣ ਦਾ ਮੌਕਾ ਲੱਗੇ, ਉਹੀ ਬੇਨਤੀ ਕਰੇ, ਪਾਤਸ਼ਾਹ, ਹਜ਼ੂਰੀਆ ਬਦਲ ਲੈਣਾ ਚਾਹੀਦਾ ਹੈ, ਇਸ ਦੇ ਹੱਥੋਂ ਤੁਹਾਨੂੰ ਖਾਣਾ ਨਹੀਂ ਚਾਹੀਦਾ। ਹੁਣ ਜਿਹੜਾ ਡਾਕਟਰ ਆਵੇ, ਉਸ ਤੱਕ ਪਹਿਲੇ ਹੀ ਹਵਾ ਪਹੁੰਚ ਜਾਵੇ, ਉਹ ਵੀ ਇਹੋ ਕਹਿ ਦਵੇ, ਹਾਂ ਠੀਕ ਹੈ।
ਇਹ ਚਰਚਾ ਐਸੀ ਛਿੜੀ ਕਿ ਸੰਗਤ ਨੇ ਬਾਬਾ ਜੀ ਨੂੰ ਮਨਾ ਲਿਆ ਕਿ ਇਸ ਨੂੰ ਟੀਬੀ ਹੈ। ਹੁਣ ਬਾਬਾ ਜੀ ਨੇ ਸੇਵਾ ਵਿੱਚੋਂ ਹਟਾ ਦਿੱਤਾ, ਕੁੱਲੀ ਤੋਂ ਬਾਹਰ ਕੱਢ ਦਿੱਤਾ, ਇਸ ਦੇ ਕੱਪੜੇ ਸਾਰੇ ਸਾੜ ਦਿੱਤੇ। ਝੋਰੜਾਂ ਵਾਲੇ ਪਾਸੇ ਟਿੱਬੇ ਤੇ ਟਾਹਲੀਆਂ ਸੀ, ਉਸ ਪਰ ਸਾਧੂ ਸਿੰਘ ਦਾ ਆਸਣ ਕਰਾ ਦਿੱਤਾ। ਇੱਕ ਸਿੰਘ ਦੀ ਡਿਊਟੀ ਲਾ ਦਿੱਤੀ, ਪ੍ਰਸ਼ਾਦਾ ਪਾਣੀ ਉੱਥੇ ਹੀ ਪਹੁੰਚਾ ਦਿਆ ਕਰੇ, ਇੱਥੇ ਠਾਠ ਵਿੱਚ ਆਉਣ ਜਾਣ ਦੀ ਲੋੜ ਕੋਈ ਨਹੀਂ। ਜਿਸ ਦੀ ਪ੍ਰਸ਼ਾਦੇ ਪਾਣੀ ਦੀ ਸੇਵਾ ਲਾਈ ਸੀ, ਉਸ ਨੂੰ ਮੁਖਾਲਫਤ ਪਾਰਟੀ ਨੇ ਰੋਕ ਦਿੱਤਾ। ਗਰਮੀ ਦੀ ਮੌਸਮ ਜਿੱਥੇ ਇੱਕ ਮਿੰਟ ਪਾਣੀ ਤੋਂ ਬਿਨਾਂ ਰਿਹਾ ਨਹੀਂ ਸੀ ਜਾਂਦਾ, ਉੱਥੇ ਇੱਕ ਅੱਧੀ ਵਾਰੀ ਪਾਣੀ ਪਹੁੰਚਣਾ। ਜਿੱਥੇ ਚਾਰ-ਚਾਰ ਵਾਰੀ ਰੋਟੀ ਆਦਿਕ ਛਕਣੀ, ਉੱਥੇ ਦੋ-ਦੋ ਦਿਨ ਫਾਕੇ ਕੜਾਕੇ ਰਹਿਣੇ। ਇਸ ਤਰ੍ਹਾਂ 15-20 ਦਿਨ ਬੀਤੇ। ਇਤਨੇ ਤਸੀਹੇ ਝੱਲ ਕੇ ਵੀ ਬਾਬਾ ਜੀ ਪਰ ਭਾਵਨਾ ਪਰਪੱਕ ਰੱਖੀ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਮਾਨੋ ਕਿ ਸਾਲਾਂ ਦੀ ਤਪੱਸਿਆ 20 ਦਿਨਾਂ ਵਿੱਚ ਪੂਰੀ ਹੋ ਗਈ। ਹੁਣ ਬਾਬਾ ਜੀ ਨੂੰ ਸਤਿਗੁਰੂ ਵੱਲੋਂ ਪ੍ਰੇਰਨਾ ਹੋਈ ਕਿ ਜੇ ਸੇਵਾ ਕਰਨ ਵਾਲੇ ਨੂੰ ਇਤਨੀ ਸਖਤ ਸਜ਼ਾ ਮਿਲੇਗੀ ਤਾਂ ਅੱਗੇ ਵਾਸਤੇ ਮਹਾਂਪੁਰਖਾਂ ਦੀ ਸੇਵਾ ਕੋਈ ਨਹੀਂ ਕਰੇਗਾ, ਇਹ ਮਰਿਆਦਾ ਭੰਗ ਹੋ ਜਾਵੇਗੀ। ਜਿਹੋ ਜਿਹੀ ਭਾਵਨਾ ਅਨੁਸਾਰ ਸੇਵਕ ਸੇਵਾ ਕਰਦਾ ਹੈ, ਉਸ ਦੀ ਸੇਵਾ ਅਨੁਸਾਰ ਭਾਵਨਾ ਪੂਰੀ ਹੋਣੀ ਚਾਹੀਦੀ ਹੈ। ਇਸ ਦਰਗਾਹੀ ਹੁਕਮ ਅਨੁਸਾਰ ਬਾਬਾ ਜੀ ਨੇ ਸੇਵਾਦਾਰ ਨੂੰ ਬੁਲਾ ਕੇ ਪੁੱਛਿਆ ਕਿ ਕਿਉਂ ਭਾਈ, ਸਾਧੂ ਸਿੰਘ ਦਾ ਕੀ ਹਾਲ ਹੈ? ਅੱਗੋਂ ਸੇਵਾਦਾਰ ਕੁਝ ਘਾਲਾ ਮਾਲਾ ਕਰ ਗਿਆ। ਹੁਣ ਬਾਬਾ ਜੀ ਆਪ ਉਸ ਟਿੱਬੇ ਤੇ ਜਾ ਕੇ ਸਾਧੂ ਸਿੰਘ ਦੀ ਖਬਰ ਲੈ ਕੇ ਆਏ। ਆਉਂਦਿਆਂ ਹੀ ਸੇਵਾਦਾਰ ਨੂੰ ਹੁਕਮ ਦਿੱਤਾ, ਸਾਧੂ ਸਿੰਘ ਨੂੰ ਲੁਧਿਆਣੇ ਲੈ ਜਾਵੋ, ਉੱਥੇ ਐਕਸਰਾ ਕਰਾ ਕੇ ਚੰਗੀ ਤਰ੍ਹਾਂ ਇਲਾਜ ਕਰਾਓ। ਇਉਂ ਹੁਕਮ ਦੇ ਕੇ ਲੁਧਿਆਣੇ ਦਿਆਨੰਦ ਹਸਪਤਾਲ ਤੋਂ ਐਕਸਰਾ ਕਰਾ ਕੇ ਦਵਾਈ ਵਗੈਰਾ ਲਿੱਤੀ। ਐਕਸਰੇ ਵਿੱਚੋਂ ਪਤਾ ਲੱਗਾ ਕਿ ਇਸ ਜ਼ੁਕਾਮ ਦੀ ਰੋਕਥਾਮ ਨਾ ਕੀਤੀ ਜਾਂਦੀ ਤਾਂ ਟੀਬੀ ਹੋਣ ਦਾ ਖਤਰਾ ਸੀ। ਹੁਣ ਇਸ ਦਾ ਇਲਾਜ ਪੂਰੀ ਤਰ੍ਹਾਂ ਕਰਾਇਆ ਗਿਆ, ਸਿਹਤ ਬਿਲਕੁਲ ਠੀਕ ਠਾਕ ਹੋ ਗਈ। ਹੁਣ ਬਾਬਾ ਜੀ ਨੇ ਹਜ਼ੂਰੀ ਸੇਵਾ ਵਿੱਚ ਲਾ ਲਿੱਤਾ। ਨਾਲੇ ਪਿਆਰ ਨਾਲ ਸਮਝਾਇਆ ਕਿ ਆਪ ਚਾਹੇ ਕਿਤਨੇ ਸੱਚੇ ਸੁੱਚੇ ਹੋਈਏ, ਫਿਰ ਵੀ ਸੰਗਤ ਨਾਲ ਮਿਲ ਕੇ ਰਹਿਣਾ ਚਾਹੀਦਾ ਹੈ। ਸੇਵਾ ਕਰਕੇ ਮਨ ਨਿਮਰਤਾ ਵਿੱਚ ਰੱਖਣਾ ਚਾਹੀਦਾ ਹੈ, ਹੰਕਾਰੀ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਬਾਬਾ ਜੀ ਨੇ ਪਿਆਰ ਨਾਲ ਜਿਉਂ-ਜਿਉਂ ਸਮਝਾਇਆ, ਮਾਨੋ ਕਿ ਜੋ ਨਜ਼ਾਰਾ 20 ਦਿਨਾਂ ਵਿੱਚ ਸਾਧੂ ਸਿੰਘ ਜੀ ਨੂੰ ਵਾਪਰਿਆ ਸੀ, ਉਹ ਫਿਲਮ ਦੀ ਤਰ੍ਹਾਂ ਅੱਖਾਂ ਰਾਹੀਂ ਦਿਖਾ ਦਿੱਤਾ। ਇਸ ਤਰ੍ਹਾਂ ਜੋ ਵੀ ਮਨ ਵਿੱਚ ਸੰਸਾ, ਭਰਮ, ਹੰਕਾਰ ਆਦਿਕ ਸੀ, ਸਭ ਦੂਰ ਕਰ ਦਿੱਤੇ। ਅੱਜ ਤੋਂ ਬਾਅਦ ਹੁਣ ਸੇਵਾ ਅਖੀਰ ਤੱਕ ਤਤਪਰ ਹੋ ਕੇ ਕੀਤੀ। ਇਹ ਵੀ ਇੱਕ ਇਮਤਿਹਾਨ ਦਾ ਪਰਚਾ ਸੀ ਜੋ ਪਾਸ ਕੀਤਾ। ਮੈਂ ਸਿਰਫ ਸਰਸਰੀ ਬੇਨਤੀ ਕਰਕੇ ਅਖੀਰ ਤੱਕ ਪਹੁੰਚਣਾ ਹੈ। ਸੋ ਬਾਬਾ ਜੀ ਦੂਜੀ ਵਾਰ ਫਿਰ ਹਜ਼ੂਰ ਸਾਹਿਬ ਲਈ ਤਿਆਰ ਹੋਏ ਤੇ ਦਾਸ ਨੂੰ ਫਿਰ ਯਾਦ ਕਰ ਰਿਹਾ।
ਸ਼ੇਰ ਸਿੰਘ ਬਰੋਲਾ ਜਗਰਾਵਾਂ ਵਾਲਾ ਹਜ਼ੂਰ ਨੇ ਭੇਜਿਆ, ਗੁਰਮੁਖ ਸਿੰਘ ਨੂੰ ਨਾਲ ਲੈ ਕੇ ਆ। ਸ਼ੇਰ ਸਿੰਘ ਸੱਤ ਬਚਨ ਕਹਿ ਕੇ ਜਗਰਾਵਾਂ ਘਰ ਆਇਆ, ਕਿਉਂਕਿ ਮੇਰੀ ਸ਼ਾਦੀ ਹੋ ਚੁੱਕੀ ਸੀ ਤੇ ਜਗਰਾਵੀਂ ਸ਼ਹਿਰ ਰਹਿੰਦਾ ਸੀ। ਇਸ ਕਾਰਨ ਘਰੋਂ ਪਤਾ ਕਰਕੇ ਸ਼ੇਰਪੁਰੇ ਬਾਬਾ ਜੀ ਦੇ ਜਨਮ ਅਸਥਾਨ ਪਹੁੰਚਿਆ। ਉੱਥੇ ਬਾਬਾ ਜੀ ਦਾ ਹੁਕਮਨਾਮਾ ਸੁਣਾਇਆ ਅਤੇ ਕਿਹਾ, ਛੇਤੀ ਚੱਲ। ਮੈਂ ਸੱਤ ਬਚਨ ਕਰ ਜਗਰਾਵਾਂ ਤੋਂ ਸਿੱਧਾ ਲੁਧਿਆਣੇ ਪਹੁੰਚਿਆ, ਕਿਉਂਕਿ ਬਾਬਾ ਜੀ ਲੁਧਿਆਣੇ ਸੀਤਾ ਰਾਮ ਦੇ ਬਾਗ ਵਿੱਚ ਪਹੁੰਚ ਚੁੱਕੇ ਸਨ। ਦੂਜੀ ਵਾਰ ਵੀ ਹਜ਼ੂਰ ਸਾਹਿਬ ਨਾਲ ਲੈ ਜਾ ਕੇ ਦਰਸ਼ਨ ਕਰਾਏ। ਹੁਣ ਹਜ਼ੂਰੀ ਸੇਵਾ ਵਿੱਚ ਭਾਈ ਸਾਧੂ ਸਿੰਘ ਤੇ ਇੰਦਰ ਸਿੰਘ ਗੱਡਾ ਅਤੇ ਜੀਤਾ ਸਿੰਘ ਜੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।